ਲੋ ਵੀ ਮਿੱਤਰੋ, ਅੱਜ ਆਪਾਂ ਆਏ ਆ ਬਾਈ ਹੈਪੀ ਕੋਲੇ। ਹੈਪੀ ਕੋਲੇ ਆਪਾਂ ਆਏ ਪਤਾ ਕਿਉਂ ਆ, ਇਹ ਵੀ ਤੁਹਾਨੂੰ ਦਿਖਾਵਾਂਗੇ। ਜਿਹੜੇ ਆਪਾਂ ਇੱਕ ਰੋਜ਼ ਡਿੱਗਾ ਸੀ ਨਹਿਰ ਦੇ ਵਿੱਚ ਨਾ, ਉਹ ਠੰਡ ਦੇ ਵਿੱਚ ਡਿੱਗਿਆ, ਮਸਾਂ ਹੈਪੀ ਹੋਰਾਂ ਰਲ ਕੇ ਸਾਰਿਆਂ ਨੇ ਆਪਾਂ ਕੱਢਿਆ। ਹੁਣ ਵੀਡੀਓ ਵੀ ਪਾਈ ਸੀ ਆਪਾਂ, ਦੇਖ ਲਿਓ ਵੀਡੀਓ ਵੀ। ਤੇ ਅੱਜ ਨਾ ਆਪਾਂ ਰੋਜ਼ ਦੇਖਣ ਆਏ ਆ ਉਹ ਵੀ ਵਾਕਈ ਹੈਪੀ ਨੇ ਘਰੇ ਲਿਆ ਕੇ ਉਹਦੀ ਕੀ ਸਾਂਭ ਸੰਭਾਲ ਕਰੀ ਆ ਤੇ ਕੀ ਨਹੀਂ। ਤੇ ਜਾਨਵਰਾਂ ਨਾਲ ਬਾਈ ਨੂੰ ਬਹੁਤ ਪਿਆਰ ਆ। ਆ ਜਾ ਰਜਿੰਦਰਾ, ਫਿਰ ਦੇਖਦੇ ਆਪਾਂ ਨਾ ਹੈਪੀ ਘਰੇ ਹੋਊ ਪਤਾ ਨਹੀਂ ਨਾ ਯਾਰ, ਉਹ ਤਾਂ ਹੁੰਦਾ ਤਾਂ ਆਪਦੇ ਜਾਨਵਰਾਂ 'ਚ ਹੀ ਆ, ਜਾਂਦਾ ਤਾਂ ਹੈ ਨਹੀਂ ਖੈਰ ਕਿਤੇ। ਬਾਈ ਨੇ ਕੁੱਤੇ ਕੱਤੇ ਪੂਰੇ ਰੱਖਿਆ ਨਾ, ਕਬੂਤਰ ਕਬਾਤਰ ਸਾਰਾ ਕੁਛ। ਆ ਜਾ ਰਜਿੰਦਰਾ, ਓਏ ਘੋੜੀਆਂ ਵੀ ਆ ਗਈਆਂ ਬਾਈ ਦੀਆਂ, ਆ ਆ ਗਈਆਂ ਕਚੋਰਾਂ ਦੀਆਂ ਨਾ। ਆ ਜਾ ਦੇਖੀਏ ਹੈਪੀ ਨੂੰ ਬੈਠਾ ਵੀ ਆਉਂ ਤਾਂ ਹੁੰਦਾ ਤਾਂ ਇੱਥੇ ਹੀ ਆ ਉਹ ਆਪਦੇ, ਆਓ ਬੈਠਾ। ਹੋਰ ਬਾਈ ਹੈਪੀ?
ਉਹ ਠੀਕ ਹੈ ਜਸਵੀਰ, ਹੋਰ ਕਿੱਧਰ ਮੀਂਹ ਜੇ ਤੁਰੇ ਫਿਰਦੇ ਹੋ?
ਵਧੀਆ ਵਧੀਆ ਭਰਾ। ਹੋਰ ਮੀਂਹ ਜੇ ਬੱਸ ਤੈਨੂੰ ਮਿਲਣ ਆ ਗਏ।
ਹੋਰ ਵੀ
ਪਹਿਲਾਂ ਤਾਂ ਐਂ ਕਰ, ਤੂੰ ਮੈਕ ਲਾ,
ਕਿਵੇਂ ਵੀਡੀਓ ਬਣਾਉਣੀ ਹੋ?
ਵੀਡੀਓ
ਲਾਈਵ ਹੋ? ਲਾਈਵ?
ਲਾਈਵ ਚੱਲੀ ਜਾਂਦਾ ਸਾਰਾ ਕੁਝ, ਲਾਈਵ ਤਾਂ ਕਾਹਨੂੰ ਖੈਰ, ਵੈਸੀ ਵੀਡੀਓ ਬਣਾਉਣੀ ਤੇਰੀ।
ਅੱਛਾ,
ਹੋਰ ਸੁਣਾ, ਠੀਕ ਹੈ? ਪਹਿਲਾਂ ਤਾਂ ਅੱਗ ਸੇਕਣ ਦੇ ਯਾਰ, ਠੰਡੀ ਬੜੀ ਆ ਨਾ।
ਵਧੀਆ ਵਧੀਆ ਵਧੀਆ। ਅੱਡ ਸੇਕ ਲੈ। ਉਹ ਅੱਗੇ ਤਾਂ ਆਪਾਂ ਪਹਿਲਾਂ ਬਾਹਰ ਪਾ ਲੈਣੀ ਤੂੰ ਜੀ, ਅੱਜ ਰਾਤ ਦੀ ਕਣੀਆਂ ਪੈਣ ਲੱਗ ਗਈਆਂ ਤੇ ਮਨਦੀਪ ਨੇ ਲੈ ਕੇ ਇੱਥੇ ਪਾ ਲਈ।
ਅੱਛਾ
ਫੀਲਿੰਗ ਤੋਂ ਫੀਲਿੰਗ ਮੌਸਮ ਚੇਂਜ ਹੈ।
ਚੰਗੀ ਗੱਲ। ਅੱਜ ਥੋੜਾ ਜਿਹਾ ਮੌਸਮ ਵੀ ਚੇਂਜ ਹੋ ਗਿਆ ਅੱਜ। ਹਾਂ, ਅੱਜ ਠੰਡ ਵੀ ਜ਼ਿਆਦੇ ਆ।
ਇੱਥੇ ਸਾਲੀ ਫੀਲਿੰਗ ਉਹ ਆਉਂਦੀ ਹੈ ਬੱਬੂ ਮਾਨ ਵਾਲੀ, ਝੁੰਬ ਝੁੰਬੀਆਂ ਜੇ ਪਾ ਲਈ ਸੇ ਤਾਂ ਬੱਬੂ ਮਾਨ ਵਾਲਾ ਉਹ ਆਉਂਦੀ
ਸਹੀ ਗੱਲ ਆ ਨਾ, ਝੁੰਬੀਆਂ ਜਾਲੇ ਫੀਲਿੰਗ। ਸਹੀ ਗੱਲ ਆ ਬਾਈ। ਬਾਕੀ ਦਿਨ ਵੀ ਯਾਰ ਤੈਨੂੰ ਪਤਾ ਨਾ ਅੱਜ ਮੌਸਮ ਜ਼ਿਆਦਾ ਚੇਂਜ, ਮੀਂਹ ਮੂੰਹ ਜਾ ਕਰਕੇ ਨਾ ਠੰਡ ਦਾ ਟਾਈਮ ਹੋ ਗਿਆ।
ਮਜ਼ਾ ਦੇ ਹਾਂ, ਠੰਡ ਦਾ ਟਾਈਮ ਹੈ ਅੱਜ, ਤਿੰਨ ਮਿੰਟ ਚ ਹੁਣ ਠੰਡ ਵੀ ਜੱਸ ਪੂਰੀ ਬਣ ਜਾਣੀ ਹੈ।
ਹੂੰ ਅਸੀਂ ਤਾਂ ਹੈਪੀ ਬਾਈ ਤੇਰੇ ਕੋਲੇ ਨਾ ਆਏ ਸੀਗੇ ਯਾਰ ਆਪਣੇ, ਮੈਂ ਸੁਣੀਆਂ ਦੇਖਿਆ, ਮੈਂ ਵੀ ਤੇਰੇ ਕੋਲੇ ਕੱਲ ਆਇਆ ਸੀ, ਪਰ ਰੋਜ਼ ਕੱਢਿਆ ਸੀ ਕੱਲ।
ਹਾਂਜੀ ਵੀਰੇ, ਹਾਂਜੀ ਹਾਂਜੀ।
ਤੇ ਉਹ ਮੈਂ ਸੁਣਿਆ ਕਹਿੰਦੇ ਤੂੰ ਘਰੇ ਲਿਆਇਆ ਸੀ ਉਹਨੂੰ।
ਉਹ ਘਰੇ ਉਹਦੇ ਪਤਾ ਕੀ ਹੋਇਆ ਜਸਵੀਰ, ਜਿਹੜੇ ਪਿਛਲੇ ਪੈਰ ਸੀ ਉਹ ਜਮੇ ਖਤਮ ਹੋ ਗਏ ਉਹਦੇ, ਤੇ ਜੇ ਆਪਾਂ ਉੱਥੇ ਛੱਡਦੇ ਸੀ ਤਾਂ ਉਹ ਕੁੱਤਿਆਂ ਨੇ ਰਾਤ ਨੂੰ ਖਾ ਜਾਣਾ ਸੀ ਉਹਨੇ।
ਹੂੰ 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 ਹਾਂ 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 ਅੱਛਾ,
ਤੇ ਚਲੋ ਸਾਰੇ ਮੁੰਡੇ ਆਪਣੇ ਨਾਲ ਹੀ ਸੀ, ਫਿਰ ਉਹ ਆਪਣੇ ਘਰੇ ਛੱਡ ਗਏ। ਚੱਲ ਆਪਾਂ ਦੇਖ ਰੇਖ ਕਰਦੇ ਜਿੰਨੇ ਦਿਨ ਉਹਦੀ ਸੰਭਾਲ ਹੁੰਦੀ ਹੈ।
ਚੰਗੀ ਗੱਲ ਆ ਵੀ।
ਹਾਂਜੀ ਹਾਂਜੀ ਹਾਂਜੀ।
ਪਰ ਮੈਨੂੰ ਯਾਰ ਇੱਕ ਗੱਲ ਦੱਸ ਬਾਈ, ਲੋਕ ਅੱਜ ਕੱਲ੍ਹ ਨਾ ਘਰੇ ਕੋਈ ਪਸ਼ੂ ਤਾਂ ਸਾਂਭਦੇ ਨੇ, ਤੂੰ ਯਾਰ ਦੇਖ ਸੁਣਿਆ ਮੈਂ ਤੇਰੇ ਬਾਰੇ ਪਹਿਲਾਂ ਵੀ ਬਹੁਤ ਜਾਨਵਰਾਂ ਨਾਲ ਪਿਆਰ ਆ ਨਾ, ਪਰ ਘਰੇ ਲਿਆਉਣ ਦਾ ਕਿਵੇਂ ਜਿਗਰਾ ਕਰ ਲਿਆ?
ਘਰੇ ਯਾਰ ਪਤਾ ਜੀ ਪਹਿਲੇ ਲਾਜੀ ਆਪਣਾ ਜਾਨਵਰਾਂ 'ਚ ਹੀ ਪਿਆਰ ਹੈ ਜ ਹਾਂ, ਤੇ ਜਾਨਵਰ ਆਪਣੇ ਵੀ ਹੋਰ ਵੀ ਬਹੁਤ, ਤੈਨੂੰ ਪਤਾ ਸਾਰੇ ਦੇਖੇ ਹੋਣੇ ਤੂੰ।
ਪਿਆਰ ਇਹ ਤਾਂ ਪਤਾ ਹੀ ਆ ਬਾਈ, ਤਾਂ ਸਾਰੇ ਆਪਣੇ ਏਰੀਏ ਨੂੰ ਪਤਾ। ਦੇਖਿਆ ਸਾਰੇ ਦੇਖਿਆ ਬਾਈ। ਹਾਂ
ਤੇ ਤੂੰ ਆਮ ਘਰਾਂ ਦੇ ਵਿੱਚ ਲੋਕ ਤਾਂ ਕਬੂਤਰ ਜਿਵੇਂ ਆਲਣੇ ਪਾ ਲੈਂਦੇ ਆ ਤੇ ਲੋਕ ਪੱਟ ਦਿੰਦੇ ਆਲਣੇ, ਕਿ ਇਹ ਸੁੰਨ ਭਾਲਦੇ ਆ।
ਹਾਂ, ਲੋਕ ਪੱਟ ਦਿੰਦੇ ਆ ਬਾਈ, ਪੱਟ ਦਿੰਦੇ ਆ।
ਤੇ ਆਪਣੇ ਦਾ ਜਿਹੜਾ ਸੌ ਕਬੂਤਰ ਬੈਠਾ ਸੀ ਅੰਦਰ ਨੂੰ ਕੈਮਰਾ ਮਾਰੇ ਦੇਖੀ ਦਾ ਬੱਚੇ ਕੱਢ ਛੱਡਦਾ ਦਾ।
ਹਾਂ ਸਹੀ ਗੱਲ ਆ। ਆਪਾਂ ਆਏ ਸੀਗੇ ਤੇਰੇ ਤਾਂ ਬਹੁਤ ਉਹ ਬੈਠੇ ਨੇ ਕਬੂਤਰ ਕਬੂਤਰ।
ਅਸਲ ਜਾਨਵਰ ਦਾ ਕੀ ਮਾੜਾ ਹੁੰਦਾ ਯਾਰ, ਜੇ ਆਪਾਂ ਉਹਦੀ ਦੇਖ ਰੇਖ ਕਰ ਲਾਂਗੇ ਅੱਜ ਰੋਜ਼ ਦੀ ਤਾਂ ਉਹ ਵਿਚਾਰਾ ਬਹਾਲ ਹੋ ਜੂ, ਤਾਂ ਆਪਾਂ ਨੂੰ ਕੱਢਦਾ ਨਹੀਂ ਬਾਹਰ, ਵਿਚਾਰਾ ਭੱਜਿਆ ਫਿਰੂਗਾ।
ਹਾਂ
ਤੇ ਜਦੋਂ ਕੁੱਤਿਆਂ ਨੇ ਖਾ ਜਾਣਾ ਸੀ ਪਾਲਤੂ ਜਾਨਵਰ ਆ।
ਸਹੀ ਗੱਲ ਆ, ਕੁੱਤੇ ਖਾ ਜਾਂਦੇ ਨੇ, ਪਰ ਇੰਨਾ ਕੌਣ ਸੋਚਦਾ ਯਾਰ ਹੈਪੀ
ਚਲੋ ਇਹਨਾਂ ਨਾਲ ਹੀ ਆ ਬਈ, ਆਪਾਂ ਵੀ ਜਾਨਵਰਾਂ ਨਾਲ ਵੀ ਇੱਕ ਉਹਦੇ ਵੀ ਸਾਹ ਚੱਲਦੇ ਆ, ਸਭ ਤੋਂ ਵੱਡੀ ਚੀਜ਼ ਇਹ ਹੈ।
ਜਰਨ। ਸਹੀ ਗੱਲ। ਮੈਂ ਦਿਖਾਏਗਾ ਫਿਰ ਕਿੱਥੇ ਰੱਖ ਰੱਖਿਆ?
ਆ ਜਾਓ ਵੀਰੇ, ਆ ਜਾਓ।
ਚਲੋ ਆ ਜਾ ਰਜਿੰਦਰਾ ਬਾਈ, ਫਿਰ ਆਪਾਂ ਦੇਖਦੇ ਹਾਂ ਨਾ।
ਬਹੁਤ ਵੱਡਾ ਜਿਗਰਾ ਚਾਹੀਦਾ ਬਾਈ ਜੰਗਲੀ ਜਾਨਵਰ ਘਰੇ ਰੱਖਣ ਵਾਸਤੇ, ਹਨਾ?
ਇਹ ਜੱਸ ਵੀਰੇ ਆਪਾਂ ਜਿਵੇਂ ਰੋਜ਼ ਅੱਠ ਜਾਂਦੇ ਆ ਤੇ ਇੱਧਰ ਬਹੁਤ ਚਾਹੀਦਾ ਹਾਂ।
ਹਾਂਜੀ, ਹਾਂ ਹਾਂ ਹਾਂ, ਬਸ ਬਸ ਨਹੀਂ ਡਿੱਗਦਾ।
ਇਹਨੂੰ ਹਰਿਆਣੇ ਦੇ ਵਿੱਚ ਨੀਲ ਕਾਓ ਕਹਿੰਦੇ ਆ, ਨੀਲ।
ਨੀਲ ਕਾ, ਹਾਂ ਨੀਲੀ ਗਾਂ, ਨੀਲੀ ਗਾਂ ਕਹਿੰਦੇ ਇਹਨੂੰ।
ਹਾਂ, ਰਾਤ ਕਈਆਂ ਦੇ ਮੈਨੂੰ ਫੋਨ ਵੀ ਆਏ।
ਉਹ ਬੈਠਾ ਆਪਣਾ ਰਜਿੰਦਰ, ਦਿਖਾ ਬਾਈ ਓਏ।
ਹਾਂ, ਇਹਨੂੰ ਨੀਲੀ ਨੀਲ ਕਾਓ ਕਹਿੰਦੇ ਆ।
ਹੂੰ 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 ਆਪਣੇ ਰੋਜ਼ ਕਹਿੰਦੇ ਆ ਬਾਈ।
ਆਪਾਂ ਰੋਜ਼ ਕਹਿੰਦੇ ਨੇ ਇੱਧਰ, ਆਪਣੇ ਰੋਜ਼ ਕਹਿੰਦੇ। ਹਾਂ, ਤੇ ਇੰਨਾ ਰਾਤ ਜੱਸ ਦੇ ਰਿਹਾ ਮੈਂ ਦੋ ਘੰਟੇ ਬੈਠਾ ਵੀ ਜਾਣੀ ਜੇ ਵਿਚਾਰੇ ਦੇ ਪੈਰ ਪੂਰ ਜਮਾਂ ਖਤਮ ਹੋ ਜਾਏ, ਤੇ ਇੰਨਾ ਇਹ ਵਿਸ਼ਵਾਸ ਕਰਦਾ ਮੇਰੇ ਤੇ।
ਹਾਂ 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 ਹਾਂ, ਅੱਛਾ ਅੱਛਾ, ਹਾਂ ਹਾਂ ਹਾਂ,
ਤੇ ਪਹਿਲਾਂ ਤਾਂ ਆਪਾਂ ਨੇੜੇ ਆਉਣ ਨਹੀਂ ਦਿੰਦਾ, ਕੱਲ੍ਹ ਤਾਂ ਸਿਰ ਮਾਰਦਾ ਸੀ, ਤੇ ਹੁਣ ਤਾਂ ਜਿਵੇਂ ਮਰਜ਼ੀ ਦੇ ਨਾਲ ਦੇਖ ਲੈ।
ਠੀਕ ਆ।
ਤੇ ਉਹਨੇ ਖਾ
ਇਹ ਤਾਂ ਬਾਈ ਯਾਰ ਬੜਾ ਵੱਡਾ ਜਿਗਰਾ ਚਾਹੀਦਾ ਚੀਜ਼ ਰੱਖਣ। ਲੋਕ ਨਾ, ਮੈਂ ਤੇਰੀ ਗੱਲ ਦਿਮਾਗ 'ਚ ਆ ਗਈ ਮੇਰੇ ਇੱਕ, ਲੋਕ ਨਾ ਆਪਦੇ ਮਾਂ ਪਿਓ ਨੂੰ ਬਿਰਧ ਆਸ਼ਰਮ ਛੱਡ ਆਉਂਦੇ ਆ, ਉਹ ਘਰ ਦਾ ਜੀ ਹੁੰਦਾ।
ਤੇ ਜੱਸ ਵੀਰ। ਹਾਂਜੀ ਹਾਂਜੀ। ਹੂੰ ਹੂੰ ਹੂੰ
ਇਹ ਤਾਂ ਫਿਰ ਵੀ ਜੰਗਲੀ ਜਾਨਵਰ ਆ ਬਾਈ ਜਿਹੜਾ ਤੂੰ ਘਰੇ ਰੱਖੀ ਬੈਠਾ।
ਹਾਂਜੀ ਹਾਂਜੀ ਹਾਂਜੀ।
ਤਾਂ ਯਾਰ ਫਿਰ ਬਾਈ ਬਹੁਤ ਔਖਾ ਹੋਈ। ਤੂੰ ਇਹਦੇ ਮਤਲਬ ਟ੍ਰੀਟਮੈਂਟ ਕਰਾਇਆ ਕੋਈ ਬਾਈ?
ਟ੍ਰੀਟਮੈਂਟ ਡਾਕਟਰ ਨੇ ਦਵਾਈ ਦੇ ਰਿਹਾ ਬਈ, ਤੇ ਹੁਣ ਵੀ ਡਾਕਟਰ ਨਾਲ ਕਾਲ ਕੀਤੀ ਸੀ ਉਹਨੂੰ। ਤੇ ਇਹਦਾ ਆਹ ਵਾਲਾ ਪੈਰ ਖਤਮ ਹੋ ਰਿਹਾ ਵਾ ਦੇਖ।
ਅੱਛਾ ਡਾਕਟਰ। ਹਾਂ ਬਾਈ, ਪੈਰ ਖਤਮ ਹੋ ਗਏ ਨਾ।
ਹਾਂ, ਤੇ ਰਾਤ ਵੀ ਦਵਾਈ ਦਿੱਤੀ ਇਹਨੂੰ ਪੀਣ ਨਾਲ, ਦਰਦ ਵਾਲੀ ਗੋਲੀ ਵੀ ਦਿੱਤੀ ਇਹਨੂੰ।
ਅੱਛਾ, ਦਰਦ ਵਾਲੀ ਦਵਾਈ ਵੀ ਦਿੱਤੀ ਹੈ ਇਹਨੂੰ।
ਹਾਂ, ਦਰਦ ਵਾਲੀ। ਤੇ ਵੈਸੇ ਹੋਰ ਤਰ੍ਹਾਂ ਖਾਧਾ ਨਹੀਂ ਇਹਨੇ। ਕਿਲੋ ਕਣਕ ਪਾਈ ਸੀ ਇਹਦੇ ਵਿੱਚ, ਉਹ ਖਾਇਆ ਕਣਕ ਇਹ।
ਅੱਛਾ, ਨਹੀਂ ਵੈਸੇ ਵੈਸੇ ਖਾਂਦੇ ਕੀ ਹੁੰਦੇ ਆ ਬਾਈ ਇਹ ਨੀਲੀ ਗਾਂ?
ਜਰਾ ਅਸਲ ਤਾਂ ਇਹ ਮਤਲਬ ਕਿ ਵੀ ਹਰਾ ਚਾਰਾ ਵੀ ਬਾਹਰ ਖਾਂਦੇ ਮੂੰਹ।
ਹਰਾ ਚਾਰਾ ਹੀ ਖਾਂਦਾ ਮੇਰੇ ਹਿਸਾਬ ਨਾਲ ਤਾਂ ਇਹ।
ਹਾਂ, ਤੇ ਕਣਕ ਖਾ ਲਈ ਹੁੰਦੇ ਨੇ।
ਕਣਕ ਖਾ ਲਈ।
ਹਾਂ,
ਮੈਂ ਡਾਕਟਰ ਨੂੰ ਪੁੱਛਣਾ ਸੀ, ਕਣਕ ਦਾ ਕੋਈ ਚੱਕਰ ਨਹੀਂ।
ਨਹੀਂ ਥੋੜੀ ਪਾਈ ਕਿਲੋ, ਕੀ ਡਰ ਇੰਨੇ ਨਾਲ ਜਾਣਾ।
ਠੀਕ ਆ ਠੀਕ ਆ। ਊਂ ਪੈਰ ਦਾ ਵੀ ਬਹੁਤ ਬੁਰਾ ਹਾਲ ਹੋ ਗਿਆ ਨਾ।
ਹੂੰ, ਪੈਰ ਦਾ ਬਹੁਤ ਬੁਰਾ ਹਾਲ ਆ ਬਈ ਉਹਦੇ।
ਹੂੰ, ਚੱਲ ਵਧੀਆ ਵਿਚਾਰਾ ਯਾਰ ਤੇਰੇ ਕੋਲੇ ਆ ਗਿਆ ਨਾ ਇੱਥੇ, ਤੂੰ ਵਧੀਆ ਤੂੜੀ ਤੇ ਰੱਖ ਰੱਖਿਆਗਾ।
ਇਹ ਦੇਖੀ ਇਹਨੂੰ ਸਕੂਨ ਮਿਲਦਾ ਜੱਸ ਇੱਕ ਵੇਖ, ਜਿਵੇਂ ਆਪਾਂ ਇਹ ਹੱਥ ਫੇਰਦੇ ਆ
ਹੂੰ, ਇਹਦਾ ਫੇਸ ਵੀ ਨਰਮ ਜਿਹਾ ਹਨਾ।
ਨਰਮ ਜਾਂ ਤੇ ਵੇਖ, ਪਤਾ ਜਿਵੇਂ ਆਪਾਂ ਘੋੜਾ ਦੀ ਜਿਵੇਂ ਦੰਦੀ ਫੜ ਕੰਨ ਨਹੀਂ ਸੱਟ ਜਾਂਦਾ, ਤੇ ਜੋ ਨਰਮਾਈ 'ਚ ਘੋੜਾ ਸਿੱਧਾ ਰਹਿੰਦਾ ਰਾ, ਹੁਣ ਇਹ ਨਰਮਾਈ 'ਚ ਪੂਰਾ ਵੇਖ, ਇਹਨੂੰ ਸਕੂਨ ਮਿਲਦਾ ਜੀ ਨਾਲ ਜੀ।
ਹਾਂ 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 ਹਾਂ, ਸਹੀ ਗੱਲ ਆ ਬਾਈ। ਬਈ ਇਹ ਫਿਰ ਮੰਨ ਲਾ ਚਲੋ ਤਾਂ ਤੁਸੀਂ ਲਿਆਂਦਾ ਨਾ, ਬਹੁਤ ਚੰਗੀ ਗੱਲ ਹੈ।
ਹਾਂਜੀ,
ਤੇ ਯਾਰ ਐਡਾ ਫਿਰ ਤੂੰ ਮਤਲਬ ਤੇਰਾ ਪਿਆਰ ਮਤਲਬ ਜਾਨਵਰਾਂ ਪ੍ਰਤੀ ਕਿਵੇਂ ਇੰਨਾ ਹੋ ਗਿਆ?
ਇਹ ਬਚਪਨ ਤੋਂ ਹੀ ਹੈ, ਬਚਪਨ ਤੋਂ ਹੀ ਪਿਆਰ ਆਪਣਾ ਜਾਨਵਰਾਂ ਨਾਲ ਹੀ ਹੈ।
ਬਚਪਨ ਤੋਂ ਹੀ ਆ। ਠੀਕ ਹੈ, ਕਿਉਂਕਿ ਮੈਂ ਹੁਣ ਆਪਾਂ ਦੇਖਦੇ ਹਾਂ, ਚਲੋ ਆਪਾਂ ਇੱਕੋ ਪਿੰਡ ਦੇ ਆ ਗਏ ਹਨਾ, ਆ ਮੇਰੇ ਸਾਹਮਣੇ ਹੀ ਆਪਾਂ ਮੈਂ ਕਹਿਣਾ ਦਸ ਚੀਜ਼ਾਂ ਆਪਾਂ ਨਹਿਰ ਚੋਂ ਕੱਢਤੀਆਂ ਹੋਣਗੀਆਂ, ਤੇ ਹਰ ਦੇ ਵਿੱਚ ਤੂੰ ਹਰ ਇੱਕ 'ਚ ਮਤਲਬ ਨਾਲ ਅੱਗੇ ਹੁੰਦਾ ਨਾ।
ਹਾਂਜੀ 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 ਹਾਂਜੀ।
ਚੰਗੀ ਗੱਲ। ਆਪਾਂ ਗਾਵਾਂ ਗੂਵਾਂ ਦੇਖ, ਅੱਜ ਵੀ ਗਾਂ ਕੱਢੀ ਆ ਤੁਸੀਂ,
ਅੱਜ ਸੁਬਾਹ ਸੁਬਾਹ ਕੱਢੀ, ਉਹਦਾ ਸਵੇਰੇ ਮੀਂਹ ਪਈ ਜਾਂਦਾ ਸੀ ਤੇ ਸਾਢੇ ਛੇ ਵਜੇ ਸੱਤ ਸੱਤ ਦਾ ਟਾਈਮ ਸੀ, ਮੈਨੂੰ ਫੋਨ ਆਇਆ ਰਿਹਾ ਡਾਂਡੇ ਵੀ, ਤੇ ਮੈਂ ਤੇ ਮਨਦੀਪ ਅਸੀਂ ਜਦੋਂ ਸਕੂਟਰ ਤੇ ਲਾਸ ਲੈਣੇ ਕੱਢੀ, ਫਿਰ ਤੁਰਤ ਪਿਆ ਸੀ।
ਮੀਂਹ ਪਈ ਜਾਂਦਾ ਸੀ ਨਾ, ਮੀਂਹ ਪੈਂਦੇ 'ਚ ਗਾਂ ਕੱਢੀ ਬਾਈ ਯਾਰ। ਹਾਂ ਹਾਂ, ਮੈਨੂੰ ਪਤਾ, ਮੈਨੂੰ ਵੀ ਫੋਨ ਕਰਾਈ ਬਾਈ ਤੂੰ ਹਨਾ ਵੀ ਆ ਜਾ ਯਾਰ ਆਪਾਂ ਗਾਂ ਕੱਢ ਦਿੰਦੇ ਆ।
ਹਾਂ, ਤਾਂ ਤੈਨੂੰ ਫੋਨ ਕੀਤਾ ਸੀ, ਆਇਆ। ਚਲੋ ਇਹਨਾਂ ਚੀਜ਼ਾਂ ਨਾਲ ਹੀ ਜਰਾ ਸਭ ਤੋਂ ਵੱਡੀ ਚੀਜ਼ ਤਾਂ ਜਾਨਵਰ ਹੈ ਤਾਂ ਆਪਾਂ।
ਸਹੀ ਗੱਲ ਆ ਬਾਈ।
ਹੂੰ
ਨਹੀਂ ਨਹੀਂ, ਪਰ ਯਾਰ ਜੇ ਦੇਖਿਆ ਜਾਵੇ ਲੋਕ ਆਪਦੇ ਪਰਿਵਾਰਕ ਜੀਆਂ ਨੂੰ ਨਹੀਂ ਸਾਂਭਦੇ ਜਿੰਨਾ ਤੂੰ ਇਹਨੂੰ ਸਾਂਭ ਰਿਹਾ।
ਹਾਂਜੀ ਹਾਂਜੀ। ਚਲੋ ਜੀ, ਆਪਾਂ ਤਾਂ ਮਿਹਨਤ ਆਪਣੇ ਵਾਸਤੇ ਕਰਨਾ, ਤੇ ਪਰਮਾਤਮਾ ਇਹਦੀ ਉਮਰ ਲੰਮੀ ਕਰੇ, ਤੇ ਆਪਾਂ ਤੈਨੂੰ ਦਿਖਾਈਏ ਦਸ ਇੱਕ ਦਿਨ ਜਿੱਦੇ ਆਪਾਂ ਬਾਹਰ ਭਾਲ ਕੀਤਾ ਛੱਡਿਆ ਇਹਨੂੰ ਬਾਹਰ, ਤੇ ਉਹਦੇ ਵੀ ਤੈਨੂੰ ਸੱਦਾਂ ਦੀ ਵੀਡੀਓ ਬਣਾ ਕੇ ਪਾ ਜਾਸੇ ਦੀ ਵੀ ਅੱਜ ਬਿਲਕੁਲ ਸਹੀ ਆ।
ਸ- ਹੂੰ ਹੂੰ ਹਾਂ, ਇਹ ਬਾਈ ਜੰਗਲੀ ਜਾਨਵਰ ਆ ਹਨਾ, ਇਹ ਜੰਗਲਾਂ ਵਾਸਤੇ ਹੀ ਬਣਿਆ।
ਹਾਂ, ਜੰਗਲੀ ਜਾਨਵਰ ਹੈ, ਜੰਗਲਾਂ ਵਾਸਤੇ ਬਣੇ।
ਠੀਕ ਆ ਠੀਕ ਹੈ ਨਾ, ਚੰਗੀ ਗੱਲ ਆ ਬਾਈ, ਬਹੁਤ ਚੰਗੀ ਗੱਲ ਆ ਯਾਰ। ਚੱਲ ਕੋਈ ਨਹੀਂ ਬਾਈ, ਆਪਣਾ ਦੋ ਚਾਰ ਹਜ਼ਾਰ ਰੁਪਇਆ ਲੱਗ ਜੂ ਹਨਾ, ਐਡੀ ਕੋਈ ਖਾਸ ਗੱਲ ਨਹੀਂ ਹੈਗੀ।
ਹੂੰ ਚਲੋ ਇਹ ਤਾਂ ਛੋਟੇ ਮੋਟੇ ਚੀਜ਼ਾਂ ਦੱਸ ਵੀ ਸੀ। ਦਵਾਈ ਇਦਾਂ ਪੀਂਦਾ ਵੀ ਜੇ ਪਹਿਲਾਂ ਨਾਲ ਆਪਾਂ ਪਿਆਉਣੇ ਹੁੰਦੇ ਇਹਨੂੰ, ਡਾਕਟਰ ਸਾਹਿਬ ਆਪਾਂ ਨੂੰ ਦਰਦ ਵਾਸਤੇ ਦਵਾਈ ਦੇ ਦੇ ਸੀ, ਜਿਵੇਂ ਆਪਾਂ ਘੋੜੇ ਘਾੜੇ ਨੂੰ ਪਿਆ ਦਿੰਦੇ ਆ।
ਹਾਂ ਹਾਂ ਹਾਂ, ਅੱਛਾ ਅੱਛਾ, ਹਾਂ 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 ਹਾਂ, ਅੱਛਾ ਇੰਜੈਕਸ਼ਨ ਨਾਲ ਲੈਂਦੇ ਹੋ।
ਤੇ ਹਾਂ, ਇਹ ਦਰਦ ਵਾਸਤੇ ਗੋਲੀਆਂ ਘੋਲੀਆਂ ਹੋਈਆਂ ਇਹਦੇ ਵਿੱਚ, ਤੈਨੂੰ ਮੈਂ ਦਿਖਾਉਣਾ।
ਅੱਛਾ ਅੱਛਾ,
ਐ ਮੂੰਹ ਕਰ ਲੈਂਦਾ ਜਿਵੇਂ।
ਇਹਨੂੰ ਪਾਣੀ ਪੂਣੀ ਵੀ ਦਿਆ ਕਰੋ ਫਿਰ ਜਦ ਦਵਾਈ, ਇਹ ਪਾਣੀ ਪਾਣੀ ਵਾਂਗੂ ਲੈ ਲੈਂਦਾ ਜੇ।
ਹਾਂ ਲੈ ਲੈਂਦਾ, ਵੇਖ ਲੈ
ਹੂੰ ਹੂੰ ਹੂੰ। ਅੱਛਾ, ਆਈਂ ਦਵਾਈ ਦੇ ਦਿੰਦੇ ਤੁਸੀਂ, ਮਤਲਬ ਥੋੜੇ ਟਾਈਮ ਬਾਅਦ ਦੇਈ ਜਾਂਦੇ, ਘੰਟੇ ਘੰਟੇ ਬਾਅਦ ਹੈ।
ਐਂ ਦਵਾਈ ਲਈ ਜਾਂਦਾ, ਦੇਖ ਲੈ। ਹਾਂ ਦੋ ਦੋ ਘੰਟੇ ਬਾਅਦ ਡਾਕਟਰ ਦੇ ਦਵਾਈ ਦੇ, ਦਰਦ ਨਹੀਂ ਹੁੰਦਾ ਇਹਦੇ ਨਾਲ।
ਅੱਛਾ, ਇਹਨਾਂ ਦਰਦ ਨਹੀਂ ਹੁੰਦਾ।
ਹਾਂਜੀ ਇੱਕ ਦੱਸ ਵੀਰੇ ਹੋਰ ਕਮੈਂਟਾਂ 'ਚ ਬਾਈ ਆਪਾਂ ਨੂੰ ਦੱਸਣਾ ਵੀ ਕਈ ਵਾਰ ਡਾਕਟਰੀ ਇਲਾਜ ਤਾਂ ਚਲਾਈ ਜਾਂਦੇ ਆਪਾਂ, ਉਹਨਾਂ ਦੇ ਕੈਮਰੇ 'ਚ ਮਾਰੀ ਪੈਰ ਦੇ ਵੀ ਕਈ ਵਾਰ ਵੀ ਦੇਸੀ ਇਲਾਜ ਵਾਸਤੇ ਕੋਈ ਦੇਸੀ ਦਵਾਈ ਹੋਵੇ ਇਹਦੇ ਵਾਸਤੇ ਵੀ ਛੇਤੀ ਜਿਹੜਾ ਦਾ ਪੈਰ ਵੱਜ ਸਕੇ, ਆਪਾਂ ਦੇਸੀ ਇਲਾਜ ਵੀ ਕਰੀਏ ਇਹਦਾ।
ਹਾਂਜੀ ਹਾਂਜੀ ਹਾਂਜੀ। ਹਾਂ, ਬੜੇ ਪੈਰ ਦਿਖਾਈ ਬਈ ਨੇੜੋਂ, ਪੈਰ ਜਮਾਂ ਹੀ ਛਿੱਲੇ ਗਏ ਇਹਦੇ ਯਾਰ। ਠੀਕ ਆ ਠੀਕ ਆ। ਹਾਂ, ਦੇਸੀ ਬਾਈ ਕੋਈ ਨਾ ਕੋਈ ਤਾਂ ਹੋਊਗਾ ਯਾਰ, ਦੇਸੀ ਇਲਾਜ ਵੀ ਜ਼ਰੂਰ ਹੋਊਗਾ।
ਹਾਂ ਵੀ ਜਿੰਨੇ ਵੀ ਤੇਰੇ ਵੀਡੀਓ ਵੇਖਦੇ ਵੀਰ, ਹਾਂ ਤੇ ਉਹ ਆਪਾਂ ਨੂੰ ਦੱਸਣ ਕਮੈਂਟਾਂ ਵਿੱਚ ਵੀ ਦੇਸੀ ਕੀ ਚੀਜ਼ ਲਾਈ ਇਹਦੇ ਵਿੱਚ।
ਹਾਂ ਵੀ ਬਈ ਇਹਨੂੰ ਤਿਆਰ ਕਰਨਾ ਹਨਾ, ਮਤਲਬ ਠੀਕ ਕਰਨਾ ਵੀ ਕਿਹੜੀ ਚੀਜ਼ ਨਾਲ ਜਲਦੀ ਠੀਕ ਹੋ, ਕਿਹੜੀ ਟਰੀਟਮੈਂਟ ਨਾਲ ਹਨਾ, ਵੀ ਕੋਈ ਚੰਗੀ ਮੈਡੀਸਨ ਹੋਵੇ ਜਾਂ ਕੋਈ ਦੇਸੀ ਵੈਦ ਹੋਵੇ।
ਹਾਂਜੀ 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 ਹਾਂਜੀ।
ਇਹ ਬਾਈ ਜਿਵੇਂ ਫਿਰ ਇਹ ਸਿੰਗ ਸੁੰਗ ਨੇ, ਇਹਦੇ ਸਿੰਗ ਸੁੰਗ ਇਹ ਮਾਰਦਾ ਨਹੀਂ ਯਾਰ?
ਯਾਰ ਬਾਹਲਾ ਸੀਲਾ ਯਾਰ, ਮੈਂ ਕਮਾਲ ਮੰਨ ਗਿਆ। ਪਹਿਲਾਂ ਕੱਲ੍ਹ ਤਾਂ ਨੇੜੇ ਨਹੀਂ ਸੀ ਆਉਣ ਦਿੱਤਾ ਤੇ ਰਾਤ ਇਹਦੇ ਰਿਹਾ ਮੈਂ ਦੋ ਤਿੰਨ ਘੰਟੇ, ਤੇ ਜਦੋਂ ਮੈਂ ਹੱਥਾਂ ਪਲੂਸੀ ਕੀਤੀ ਤਾਂ ਭਾਵੇਂ ਜਿਵੇਂ ਕਾਫੀ ਸਾਲਾਂ ਦਾ ਆਪਣੇ ਨਾਲ ਜੁੜਿਆ ਹੁੰਦਾ ਇਸ ਤਰ੍ਹਾਂ ਹੋ ਗਿਆ ਵੀ ਜੋ ਦੋ ਤਿੰਨ ਸਾਲ ਰੱਖਿਆ ਹੁੰਦਾ ਇੱਦਾਂ ਪਿਆਰ ਕਰਨ ਲੱਗ ਗਿਆ ਮੂਹਰੇ ਦੇ।
ਹੂੰ ਹੂੰ। ਅੱਛਾ, ਠੀਕ ਹੈ। ਹੂੰ ਹੂੰ। ਮਤਲਬ ਬਾਈ ਰਾਤ ਵੀ ਤੁਸੀਂ ਆਪਣੇ ਪਿੰਡੋਂ ਮੁੰਡੇ ਆਏ ਤੇਰੇ ਕੋਲੇ ਹਨਾ, ਮਤਲਬ ਬਾਰਾਂ ਇੱਕ ਵਜੇ ਤੱਕ ਇਹਦੇ ਤੇ ਹੀ ਰਹੇ, ਲੱਗੇ ਰਹੇ।
ਹਾਂ ਰਾਤ ਮੁੰਡੇ ਹਾਂ ਦਸ ਬਾਰਾਂ ਦਾ ਗਏ ਆ ਵੀ ਦਸ ਵਜੇ ਗਏ ਆ ਰਾਤ, ਉਹ ਵਿਚਾਰਿਆਂ ਬਹੁਤ ਮਿਹਨਤ ਕੀਤੀ, ਪੈਰ ਪੂਰ ਧੋਤੇ, ਦਵਾਈ ਲਾਈ ਇਹਦੀ, ਤੇ ਡਾਕਟਰ ਆਏ ਸੀ, ਟੀਕੇ ਲਵਾਏ ਇਹਦੇ, ਧੁੰਤ ਨੱਤ ਤੇ ਟੈਟਨਸ ਦੇ ਟੀਕੇ ਲਵਾਏ ਇਹਦੇ, ਬਹੁਤ ਮਿਹਨਤ।
ਹੂੰ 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 ਹੂੰ। ਸਹੀ ਗੱਲ ਆ ਬਾਈ, ਸਹੀ ਗੱਲ ਆ। ਠੀਕ ਹੈ ਠੀਕ ਹੈ। ਨਹੀਂ ਬਾਈ, ਤੇਰੇ ਕੋਲ ਇੰਨੇ ਜਾਨਵਰ ਹੋਰ ਵੀ ਨੇ, ਘੋੜੀਆਂ ਹਨਾ, ਘੋੜੀਆਂ ਮੱਲਾ ਹੋਰ ਪਸ਼ੂ ਵੀ ਨੇ, ਹੋਰ ਵੀ ਆਪਣੇ ਆ ਗਏ ਮੱਝਾਂ ਮੁੱਝਾਂ ਦਾ ਕੰਮ, ਗਾਵਾਂ ਦਾ ਕੰਮ ਚੰਗਾ ਹਨਾ।
ਹਾਂਜੀ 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 ਹਾਂਜੀ।
ਫਿਰ ਵੀ ਬਾਈ ਇਹਦੇ ਲਈ ਤੂੰ ਸਪੈਸ਼ਲ ਟਾਈਮ ਕੱਢ ਰਿਹਾ ਨਾ।
ਨਹੀਂ ਤਾਂ ਕੱਲ੍ਹ ਤਾਂ ਇਹਦੇ ਇਹਦੇ ਤੇ ਹੀ ਆ ਬਾਈ ਮੈਂ।
ਹਾਂ, ਕੱਲ੍ਹ ਮੈਂ ਦੇਖੀ ਆ ਨਾ, ਕੱਲ੍ਹ ਦਾ ਇਹਦੇ ਤੇ ਹੀ ਆ ਬਾਈ ਹਨਾ।
ਹਾਂ ਦੂਜੇ ਜਾਨਵਰ ਦੇ ਮਨਦੀਪ ਆ ਜਾਂ ਪਰਿਵਾਰ ਆਪਣਾ, ਚੱਲ ਮਾਧੋ ਬਹੁਤ।
ਤੇਰਾ ਪਰਿਵਾਰ ਬਾਈ ਤੇਰੀ ਬਹੁਤ ਹੈਲਪ ਕਰਦਾ ਨਾ।
ਹਾਂਜੀ ਬਹੁਤ ਹੈਲਪ ਜੀ।
ਚੰਗੀ ਗੱਲ ਆ ਭਰਾ ਯਾਰ, ਪਰ ਸੌਂਦਾ ਪਿਆ ਬਾਈ, ਸਹੀ ਗੱਲ ਆ ਨਾ।
ਹੂੰ ਤੇ ਇਹਨੂੰ ਸਕੂਨ ਮਿਲ ਰਿਹਾ ਹੁਣ ਵੈਸੇ, ਵੇ ਸੌਂਦਾ ਪਿਆ ਇਹ ਜੇ ਹੱਥ
ਤੇ ਯਾਰ ਬਹੁਤ ਆ ਹਰਾ ਇਹ ਖਾਂਦਾ ਨਹੀਂ ਇਹ,
ਹਰਾ ਨਹੀਂ ਖਾਧਾ ਯਾਰ ਇਹਨੇ ਜਸ ਵੀਰੇ, ਤੇ ਕਣਕ ਖਾ ਰਿਹਾ ਹੁਣ ਤੁਹਾਨੂੰ ਦੱਸੇ ਪਹਿਲਾਂ ਮੈਂ।
ਕਣਕ ਖਾ ਲਈ ਕੱਲੀ। ਚੱਲ ਥੋੜੀ ਥੋੜੀ ਫਿਰ ਡਾਕਟਰ ਦੀ ਸਲਾਹ ਨਾਲ ਕਣਕ ਹੀ ਦੇ ਦਿਆ ਕਰੋ ਯਾਰ।
ਹਾਂ ਹਰਾ ਨਹੀਂ ਖਾਧਾ ਇਹਨੇ। ਹਾਂ ਥੋੜ੍ਹੀ ਥੋੜ੍ਹੀ ਥੋੜ੍ਹਾ ਹੁਣ ਜੀ ਵੀ ਲਾ ਜੂ ਇਹ ਜੇ ਰਿਹਾ ਆਪਣੇ ਲਵੇ, ਤੇ ਜੀ ਲਾਉਣ ਨਾਲ ਫਿਰ ਖਾਣ ਲੱਗ ਜੂ ਇਹ।
ਨਹੀਂ ਨਹੀਂ, ਤੇਰੇ ਕੋਲ ਤਾਂ ਪ੍ਰਬੰਧ ਚੰਗਾ ਬਾਈ, ਉਰੇ ਪ੍ਰਬੰਧ ਵੀ ਚੰਗਾ ਤੂੜੀ 'ਚ ਤਾਂ, ਤੂੜੀ 'ਚ ਵੈਸੇ ਵੀ ਨਿੱਘ, ਵੈਸੇ ਇਹ ਜਾਨਵਰ ਠੰਡ ਇੰਨੀ ਮੰਨਦੇ ਨਹੀਂ ਹੈਗੇ, ਕਿਉਂਕਿ ਜੰਗਲੀ ਜਾਨਵਰ ਨੇ, ਐਂ ਰਹਿੰਦੇ ਨੇ ਬਾਹਰ ਹੀ।
ਹੂੰ ਜੀ ਠੰਡ ਤਾਂ ਨਹੀਂ ਮੰਨਦਾ ਜੀ। ਹਾਂ ਇਹ ਤਾਂ ਪੈਰਾਂ ਤੋਂ ਹੀ ਰਹਿ ਰਿਹਾ ਇੱਥੇ ਜੱਸ, ਤਾਂ ਹੀ ਬੈਠ ਜਾਂਦਾ, ਉੱਠ ਖੜਦਾ ਸਵੇਰੇ ਵੀ ਉੱਠ ਖੜਦਾ ਸੀ, ਤੇ ਜੋ ਦਰਦ ਮੰਨਦਾ ਫਿਰ ਬੈਠ ਜਾਂਦਾ।
ਇਹ ਤਾਂ ਪੈਰ ਤਾਂ ਹੀ ਬਹਿ ਜਾਂਦਾ ਨਾ। ਅੱਛਾ ਬਾਈ, ਇਹਦੇ ਪੈਰਾਂ 'ਚ ਯਾਰ ਕੋਈ ਕੀੜੇ ਕੂੜੇ ਨਾ ਪਏ ਨੇ, ਉਹਦੇ ਵਾਸਤੇ ਕੋਈ ਮੈਡੀਸਨ ਲਾ ਰਹੇ ਹੋ?
ਨਹੀਂ ਨਹੀਂ ਮੈਡੀਸਨ ਲਾ ਰਹੇ ਵੀਰੇ, ਉਹ ਦਵਾਈ ਪਈ ਉੱਪਰ ਡਾਕਟਰ ਉਹ ਵੀ ਲਾਈ ਜਾਂਦੇ ਦੋ ਦੋ ਘੰਟੇ ਬਾਅਦ।
ਅੱਛਾ ਅੱਛਾ ਅੱਛਾ, ਵੀ ਕੀੜੇ ਕੂੜੇ ਦਾ ਕੋਈ ਚੱਕਰ ਨਹੀਂ ਹੈਗਾ।
ਹਾਂ
ਠੀਕ, ਪਰ ਇਹ ਤੋਂ ਖੜਾ ਤਾਂ ਹੁਣ ਹੋ ਹੀ ਨਹੀਂ ਜਾਂਦਾ ਯਾਰ।
ਖੜਾ ਹੋ ਜਾਂਦਾ, ਡਿੱਗ ਪੈਂਦਾ ਛੇਤੀ, ਦੋ ਕੁ ਮਿੰਟ ਬਾਅਦ ਬੈਠ ਜਾਂਦਾ, ਹੋ ਤਾਂ ਜਾਂਦਾ। ਜੇ ਪਹਿਲਾਂ ਡਰ ਡੁਰ ਜਾਂਦਾ ਸੀ ਹੁਣ ਇੱਥੇ, ਹੁਣ ਤਾਂ ਡਰਦਾ ਨਹੀਂ ਪਿਆ ਆਪਣੇ ਤੋਂ ਇਹ।
ਹਾਂ, ਹੁਣ ਤਾਂ ਇਹ ਵਿਚਾਰਾ ਡਰਦਾ ਨਹੀਂ ਹਨਾ।
ਹਾਂ ਹਾਂ ਹਾਂ
ਪਰ ਬਈ ਬਹੁਤ ਵੱਡੀ ਯਾਰ ਨਾ ਇਹ ਤੇਰੀ ਦੇਣ ਆ।
ਸੋਹਣਾ ਬਹੁਤ ਜੱਸ ਇੱਥੇ ਚੱਲ ਤੂੰ ਦੇਖ ਵੀ ਜਾਨਵਰ ਆਪਾਂ ਰੋਜ਼ ਉਂਝ ਵੀ ਜਾਂ ਲਾਲ ਜਿਹੇ ਹੁੰਦੇ, ਕਾਲੇ ਜਿਹੇ ਹੁੰਦੇ ਆ, ਚਿੱਟਾ ਰੋਜ਼ ਯਾਰ ਸੋਹਣਾ ਬਹੁਤ ਸੀ।
ਸਹੀ ਗੱਲ ਆ ਬਾਈ। ਹਾਂ, ਇਹ ਚਿੱਟਾ ਨਾ ਨੁਕਰਾ ਆ ਗਿਆ।
ਹਾਂ ਵੀ ਇਹਦੇ ਨਾਲ ਸਾਲੀ ਫੀਲਿੰਗ ਜਿਹੀ ਹੁੰਦੀ, ਪਿਆਰ ਜਿਹਾ ਹੁੰਦਾ ਇਹਦਾ।
ਨਹੀਂ ਨਹੀਂ, ਸਹੀ ਗੱਲ, ਪਿਆਰ ਆਉਂਦਾ ਬਾਈ। ਬਾਕੀ ਬਾਈ ਤੈਨੂੰ ਤਾਂ ਵੈਸੇ ਹੀ ਹਰ ਇੱਕ ਜਾਨਵਰ ਨਾਲ ਹੀ ਪਿਆਰ ਆ ਨਾ।
ਹੂੰ ਦੇਖ ਇਹਨੂੰ ਵੀ ਕਿੰਨਾ ਸਕੂਨ ਮਿਲ ਰਿਹਾ ਵੀ ਹੁਣ ਜਦ ਹੱਥ ਲਾਉਣੇ ਆਪਾਂ ਨੇ।
ਸਹੀ ਗੱਲ ਆ ਬਾਈ, ਸਹੀ ਗੱਲ ਆ ਨਾ ਬਾਈ।
ਹੂੰ
ਇਹਦੀ ਸੇ ਦੇਖ ਰੇਖ ਤੂੰ ਯਾਰ ਪੂਰੀ ਕਰੀ ਫਿਰ ਹੁਣ ਜਦੋਂ ਰੱਖ ਹੀ ਲਿਆ ਨਾ,
ਬਾਈ ਪੂਰੀ ਕਰਾਂਗੇ, ਪ੍ਰਮਾਤਮਾ ਇਹਦੀ ਉਮਰ ਲੰਮੀ ਕਰੇ, ਤੇ ਜਿੱਦੇ ਵਧੀਆ ਬਹਾਲ ਹੋ ਗਿਆ ਹਾਂ ਉਹਦੇ ਆਪਾਂ ਇਹਨੂੰ ਛੱਡ ਦਾਂਗੇ ਬਾਹਰ ਇਹਨੂੰ, ਜਿੱਦੇ ਸਹੀ ਹੋ ਗਿਆ।
ਉਮਰ ਲੰਮੀ ਕਰੇ, ਸਹੀ ਗੱਲ। ਆਪਦੇ ਪਰਿਵਾਰ 'ਚ ਜਾਵੇ ਵਿਚਾਰਾ ਹਨਾ, ਉਹਦੇ ਛੱਡ ਦਿਓਗੇ। ਠੀਕ ਆ ਠੀਕ ਆ।
ਵੀ ਮੰਨ ਲਓ ਤੁਸੀਂ ਕਿਹੜਾ ਕੋਈ ਕਿਸੇ ਲਾਲਚ ਲਈ ਰੱਖਿਆ ਇਹ, ਤੁਸੀਂ ਤਾਂ ਸੇਵਾ ਹੀ ਕਰਨੀ ਹੈ, ਸੇਵਾ ਲੈਣੀ ਹੈ ਨਾ।
ਇਹ ਲਾਲਚ ਤੇ ਤਾਂ ਆਪਾਂ ਤਾਂ ਆਪਾਂ ਸੇਵਾ ਹੀ ਲੈਣੀ ਇਹਦੀ ਯਾਰ। ਹੂੰ।
ਨਹੀਂ ਨਹੀਂ, ਬਹੁਤ ਚੰਗੀ ਗੱਲ ਆ ਬਾਈ।
ਆਹ ਦਵਾਈ ਹੈ, ਦੋ ਦੋ ਘੰਟੇ ਬਾਅਦ ਆਪਾਂ ਇਹ ਵੀ ਲਾਈ ਜਾਂਦੇ ਪੈਰਾਂ ਤੇ।
ਅੱਛਾ, ਇਹ ਪੈਰਾਂ ਤੇ ਦਵਾਈ ਲਾਉਣਾ, ਇਹ ਤਾਂ ਬੀਟਾਡੀਨ ਹੋਊ ਬਾਈ ਨਾ।
ਹਾਂਜੀ ਹਾਂਜੀ, ਬੀਟਾਡੀਨ ਤੇ ਦਰਦ ਦੀਆਂ ਗੋਲੀਆਂ ਗਾਲੀਆਂ ਡਾਕਟਰ ਨੇ ਵੀ ਦਿੱਤੀਆਂ, ਟ੍ਰੀਟਮੈਂਟ ਤਾਂ ਪੂਰਾ ਕਰੀ ਜਾਂਦੇ ਆ।
ਹੂੰ, ਇਹ ਵੀ ਲਾ ਦਿਆ ਕਰੋ ਯਾਰ ਭਰਾ।
ਅੱਗੇ ਦਾ ਕਿਸਮਤ ਮੁਕੱਦਰ ਆ।
ਹਾਂ ਬਈ, ਅੱਗੇ ਤਾਂ ਬਾਈ ਫਿਰ ਮੁਕੱਦਰ ਆ ਹਨਾ।
ਹਾਂ, ਜਿੰਨਾ ਆਪਣੇ ਵੱਸ ਆਪਾਂ ਫੁੱਲ ਕਰੀ ਜਾਂਦੇ ਇਹਦਾ।
ਇਹ ਡਾਕਟਰ ਕਹਿੰਦਾ ਵੀ ਜਿਹੜੇ ਨਹੁੰ ਇਹ ਝੜ ਗਏ, ਇਹ ਦੁਬਾਰੇ ਆ ਜਾਣਗੇ?
ਨਹੀਂ, ਡਾਕਟਰ ਸਾਹਿਬ ਕਹਿੰਦਾ ਸੀ ਵੀ ਬਹਾਲ ਤਾਂ ਹੋ ਜੂਗਾ, ਵੀ ਹੌਲੀ ਹੌਲੀ ਹੋਊ, ਵੀ ਇੱਕ ਟਾਈਮ ਨਹੀਂ ਐਡੀ ਛੇਤੀ ਵੀ ਜੇ ਤੂੰ ਅੱਠ ਇੱਕ ਦੋ ਦਿਨਾਂ ਚ ਹੋ ਜੂਗਾ, ਘੱਟੋ ਘੱਟ ਪੰਦਰਾਂ ਵੀਹ ਦਿਨ।
ਅੱਛਾ, ਮਹੀਨਿਆਂ 'ਚ ਹੋਊ, ਮਹੀਨਿਆਂ 'ਚ।
ਹਾਂ, ਪੰਦਰਾਂ ਵੀਹ ਦਿਨ ਮਹੀਨਾ ਲੱਗੂ ਇਹ 'ਤੇ।
ਚੱਲ ਬਾਈ, ਜਦੋਂ ਹੁਣ ਤੂੰ ਸਾਹਮਣੇ ਲੱਗਿਆ ਫਿਰ ਮਹੀਨਿਆਂ 'ਚ ਵੀ ਸਾਂਭਦੀ।
ਨਹੀਂ, ਉਹ ਕੋਈ ਚੱਕਰ ਨਹੀਂ ਸਾਂਭਣ ਦਾ ਆਪਾਂ ਨੂੰ, ਚਾਹੇ ਦੋ ਮਹੀਨੇ ਲੱਗ ਜੇ।
ਹਾਂ, ਉਹਦਾ ਤੈਨੂੰ ਕੋਈ ਚੱਕਰ ਹੈ ਨਹੀਂ ਹਨਾ।
ਹਾਂ,
ਨਾ ਨਾ, ਵਧੀਆ ਗੱਲ ਆ ਬਾਈ, ਚੰਗੀ ਗੱਲ ਆ ਯਾਰ। ਬਾਈ ਇਹ ਰੋਜ਼ ਆਗਾ ਉਹ ਜਿਹੜਾ ਨਹਿਰ ਦੇ ਵਿੱਚ ਡਿੱਗ ਗਿਆ ਸੀ ਹਨਾ। ਪਹਿਲਾਂ ਤਾਂ ਆਪਣੇ ਬਾਈ ਹੈਪੀ ਹੋਰਾਂ ਨੇ ਮਸਾਂ ਬਚਾਇਆ ਇਹ, ਬਹੁਤ ਲਾਸਾਂ ਲੂਸਾਂ ਲੈ ਕੇ ਉੱਥੇ। ਮੁੜ ਕੇ ਬਾਈ ਹੈਪੀ ਉਹਨੂੰ ਛੋਟਾ ਹਾਥੀ ਲਿਜਾ ਕੇ ਉਹਦੇ ਉੱਤੇ ਚੱਕ ਕੇ ਲੈ ਕੇ ਆਇਆ ਹੋਰ ਮੁੰਡਿਆਂ ਦੀ ਸਹਾਇਤਾ ਨਾਲ। ਫਿਰ ਇਹਨੇ ਉੱਥੇ ਸਾਰੇ ਬੰਦਿਆਂ ਦੇ ਵਿੱਚ ਕਿਹਾ ਵੀ ਬਾਈ ਮੈਂ ਘਰੇ ਛੱਡਿਓ ਮੇਰੇ, ਵੀ ਮੈਂ ਰੱਖੂੰਗਾ, ਮੈਂ ਸਾਂਭ ਸੰਭਾਲ ਕਰੂੰਗਾ। ਬਾਈ ਦਾ ਵਾਅਦਾ ਹੈ, ਬਾਈ ਕਹਿੰਦਾ ਇਹਨੂੰ ਮਰਨ ਨਹੀਂ ਦਿੰਦੇ, ਕੁਛ ਮਰਜ਼ੀ ਕਰਨਾ ਪੈ ਜੇ। ਤੇ ਇਹਦਾ ਟਰੀਟਮੈਂਟ ਹਨਾ ਬਾਈ ਹੈਪੀ, ਆਹੀ ਗੱਲ ਆ ਨਾ,
ਜੱਸ ਵੀਰੇ ਇਲਾਜ ਕੋਲੋਂ ਤਾਂ ਆਪਾਂ ਜਾਣ ਨਹੀਂ ਦਿੰਦੇ।
ਇਲਾਜ ਕਿੰਨੋਂ ਨਹੀਂ ਜਾਂਦੇ, ਕੋਈ ਪ੍ਰਮਾਤਮਾ ਦੀ ਗੱਲ ਕੋਈ ਬਣ ਭਾਣਾ ਵਰਤ ਕੇ ਤਾਂ ਕੀ ਕਹਿਣਾ।
ਜੇ ਇਹਦੀ ਪਰਮਾਤਮਾ ਨੇ ਦੀ ਲੰਮੀ ਉਮਰ ਬਖਸ਼ੇ ਕੀ ਕਹਿਣਾ। ਹਾਂ, ਇਲਾਜ ਕੋਲੋਂ ਨਹੀਂ ਜਾਂਦਾ ਇਹ।
ਠੀਕ ਆ, ਠੀਕ ਆ,
ਡਾਕਟਰ ਸਾਹਿਬ ਨੂੰ ਹੁਣ ਵੀ ਫੋਨ ਕੀਤਾ ਮਾਰਿਆ ਘੰਟੇ ਤੱਕ, ਤੇ ਰਾਤ ਵੀ ਦਵਾਈ ਦੇ ਜਾ ਇਹਨੂੰ।
ਠੀਕ ਆ, ਠੀਕ ਆ।
ਬਾਕੀ ਮੁੰਡੇ ਵਧੀਆ ਵਧੀਆ, ਜਿਹੜੇ ਮੁੰਡੇ ਨੂੰ ਫੋਨ ਕਰਦੇ ਹੈਲਪ ਕਰਦੇ ਸਾਰੇ ਆ ਜਾਂਦੇ ਦਵਾਈ।
ਸਾਰੇ ਮੁੰਡੇ ਬਈ ਤੇਰੇ ਨਾਲ ਜੁੜੇ ਹੋਏ ਨੇ ਨਾ।
ਬਹੁਤ ਵਧੀਆ, ਬਹੁਤ ਵਧੀਆ। ਹਾਂ,
ਠੀਕ ਆ। ਲੈ ਭਰਾ, ਜਦੋਂ ਇਹ ਰੋਜ਼ ਠੀਕ ਹੋ ਗਿਆ ਨਾ, ਬਾਈ ਹੈਪੀ ਨਾਲ ਤਾਂ ਆਪਾਂ ਤੁਹਾਡੀ ਗੱਲ ਕਰਾਤੀ, ਉਹਦੇ ਵੀ ਆਪਾਂ ਨੂੰ ਦੱਸੂਗਾ ਕੀ ਕੀ ਟਰੀਟਮੈਂਟ ਕਰਿਆ ਸੀਗਾ। ਦੱਸੋਗੇ ਬਾਈ ਉਹਦੇ ਵੀ ਕੀ ਕੀ ਕਰਿਆ?
ਜ਼ਰੂਰ ਦੱਸਣਾ ਬਾਈ।
ਤੇ ਆਪਾਂ ਛੱਡ ਕੇ ਜਿੱਦੇ ਨੂੰ ਆਵਾਂਗੇ ਆਪਾਂ ਇੱਥੇ ਮਤਲਬ ਏਰੀਆ 'ਚ ਨਾ ਆਪਣੇ ਬਾਹਰ ਓਪਨ ਮਤਲਬ ਖੁੱਲੇ ਛੱਡ ਦਾਂਗੇ, ਉਹਦੇ ਵੀ ਤੁਹਾਨੂੰ ਦਿਖਾਵਾਂਗੇ ਆਪਾਂ।
ਹੂੰ,
ਠੀਕ ਹੈ ਜੀ, ਧੰਨਵਾਦ ਬਾਈ ਹੈਪੀ।
ਧੰਨਵਾਦ।
ਠੀਕ ਹੈ।